ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤੇ ਦੀ ਸਾਂਝ ਕਰੀਏ ਗਾਜਵਾਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਸਾਂਝਾ ਕਰਦੇ ਹਾਂ ਸਾਥ ਸੰਗਤ ਜੀ ਅੱਜ ਅਸੀਂ ਇੱਕ ਨਵੇਂ ਵਿਸ਼ੇ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਸਾਥ ਸੰਗਤ ਜੀ ਵੀਡੀਓ ਦੇ ਅੰਤ ਤੱਕ ਬਣੀ ਰਹਿਣਾ ਸਾਥ ਸੰਗਤ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਾਨਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾਥ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ जे थोड़े तो घर परिवार ज कारोबार बार बार बुरी नज़र लगती है तो एक काम कर लवो तो सारा कुछ बुरी नज़र तो छुटकारा हो जाएगा सतसंग जी महापुरुषों जी के बचन ने पाई आ एक काम कर लो कभी भी दोबारा बुरी नज़र नहीं लगेगी सत्संग जी संत बाबा अजीत सिंह जी दोज नवी नवी ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਧ ਸੰਗਤ ਜੀ ਜੇ ਵੀਡੀਓ ਵਧੀਆਂ ਲੱਗੀ ਹੋਵੇ ਤੇ ਵੱਧ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਆਪਣੇ ਭੈਣ ਭਰਾਵਾਂ ਦੋਸਤਾਂ ਮਿੱਤਰਾਂ ਨੂੰ ਰਿਸ਼ਤੇਦਾਰਾਂ ਨੂੰ ਸਾਧ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਕੋਈ ਗੁਰੂ ਵਾਲਾ ਬਣ ਸਕੇ ਕੋਈ ਗੁਰੂ ਦੇ ਲੜ ਲੱਗ ਸਕੇ ਸਾਧ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਸਾਹਿਬ ਵਾਲੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਧ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ ਸਾਧ ਸੰਗਤ ਜੀ ਕਹਿੰਦੇ ਮਹਾਪੁਰਜ ਜੀ ਕਹਿੰਦੇ ਨੇ ਭਾਈ ਜਿਨੇ ਤਨ ਦਿੱਤਾ ਹੈ ਜਿਨੇ ਦੇਹ ਅਰੋਗਤਾ ਦਿੱਤੀ ਹੈ ਜਿਨੇ ਧਨ ਦਿੱਤਾ ਹੈ ਜਿਨੇ ਕਾਰਾਂ ਦਿੱਤੀਆਂ ਨੇ ਜਿਨੇ ਵਾਹਿਗੁਰੂ ਨੇ ਕੋਠੀਆਂ ਦਿੱਤੀਆਂ ਨੇ ਦੇਣ ਵਾਲੇ ਨਾਲ ਜੁੜ ਜਾਓ ਸਾਧ ਸੰਗਤ ਜੀ ਕਹਿੰਦੇ ਭਾਈ ਉਸ ਗੁਰੂ ਦੇ ਲੜ ਲੱਗ ਜਾਓ ਤੁਹਾਡੇ ਸਾਰੇ ਕਾਰਜ ਰਾਸ ਹੋ ਜਾਣਗੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ ਤਨ ਤਨ ਜੈ ਤਉ ਕੋ ਪੀਓ ਤਾਂ ਸਿਓ ਨੇ ਹੋਣਾ ਕੀ ਸਾ ਸੰਗਤ ਜੀ ਇੱਕ ਵਾਰੀ ਦੀ ਗੱਲ ਹੈ ਪਾਈ ਇੱਕ ਸੱਜਣ ਸੰਤ ਮਹਾਪੁਰਸ਼ਾਂ ਜੀ ਦੇ ਕੋਲ ਆ ਗਿਆ ਸਾ ਸੰਗਤ ਜੀ ਮਹਾਪੁਰਸ਼ਾਂ ਜੀ ਨੂੰ ਆ ਕੇ ਮੱਥਾ ਟੇਕਿਆ ਸਾ ਸੰਗਤ ਜੀ ਮਹਾਪੁਰਸ਼ਾਂ ਜੀ ਦੇ ਡੇਰੇ ਤੇ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ ਸਾਥ ਸੰਗਤ ਜੀ ਕੋਈ ਦੁੱਧ ਮੰਗਦਾ ਹੈ ਕੋਈ ਪੁੱਤ ਮੰਗਦਾ ਹੈ ਕੋਈ ਕਹਿੰਦਾ ਹੈ ਮੇਰੇ ਘਰ ਗਰੀਬੀ ਹੈ ਕੋਈ ਕਹਿੰਦਾ ਹੈ ਮੈਨੂੰ ਆ ਰੋਗ ਲੱਗਿਆ ਹੋਇਆ ਹੈ ਸਾਥ ਸੰਗਤ ਜੀ ਮਹਾਪੁਰਜੀ ਹਰੀਕ ਦੀਆਂ ਦੁੱਖ ਦੂਰ ਕਰਦੇ ਹਨ ਸਾਥ ਸੰਗਤ ਜੀ ਇਸ ਤਰ੍ਹਾਂ ਹੀ ਇੱਕ ਸੱਜਣ ਬਾਬਾ ਜੀ ਕੋਲ ਆ ਗਿਆ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਅਨਸਾੜੀ ਸਾਹਿਬ ਵਾਲੇ ਬਾਬਾ ਜੀ ਨੂੰ ਆ ਕੇ ਮੱਥਾ ਟੇਕਿਆ ਬਾਬਾ ਜੀ ਨੂੰ ਕਹਾਂ ਲਗਾ ਬਾਬਾ ਜੀ ਅਰਦਾਸ ਕਰ ਦਿਓ ਚਾਬੀ ਦੀ ਬਾਬਾ ਜੀ ਨੇ ਅਰਦਾਸ ਕਹਿ ਕਰ ਦਿੱਤੀ ਸਾਧ ਸੰਗਤ ਜੀ ਕਹਿੰਦੇ ਬਾਬਾ ਜੀ ਨਵੀਂ ਗੱਡੀ ਲੱਤੀ ਆ ਗੱਡੀ ਦੀ ਚਾਬੀ ਦੀ ਅਰਦਾਸ ਕਰ ਤਾ ਸਾਧ ਸੰਗਤ ਜੀ ਫੇ ਬਾਬਾ ਜੀ ਨੇ ਅਰਦਾਸ ਤੇ ਕਰ ਦਿੱਤੀ ਮੂਲ ਮੰਤਰ ਦਾ ਜਾਪ ਕੀਤਾ ਮੰਕਲ ਚਰਨ ਕੀਤਾ 사संगत जी बाबा जी ਨੇ ਥੋੜੀ ਦੇਰ ਬਾਅਦ ਚਾਬੀ ਉਸ ਨੂੰ ਦੇ ਦਿੱਤੀ 사संगत जी बाबा जी ਕਹਿੰਦੇ ਭਾਈ ਗੱਡੀ ਕਿੰਨੇ ਲੱਖ ਦੀ ਹੈ ਕਹਿੰਦਾ ਜੀ 15 ਲੱਖ ਦੀ ਮਾਪੁਰਸ਼ ਕਹਿੰਦੇ ਭਾਈ ਜਿੰਨੇ ਦੀ ਗੱਡੀ ਹੈ ਨਾ ਭਾਈ ਉਹਨੇ ਤੇ 15 ਨੂੰ 10 ਦੇ ਨਾਲ ਗੁਣਾ ਕਰਦੇ ਪਾਈ ਦਾ ਸਾਧ ਸੰਗਤ ਜੀ ਜੇ 15 ਲੱਖ ਦੀ ਗੱਡੀ ਹੈ ਤਾਂ 10 ਨਾਲ ਗੁਣਾ ਕਰਕੇ 150 ਹੋ ਗਿਆ ਤਾਂ ਬਾਬਾ ਜੀ ਨੇ ਵਚਨ ਕੀਤੇ ਭਾਈ ਜਿਨਨੇ ਦੀ ਗੱਡੀ ਹੈ ਨਾ ਉਹਨੇ ਨੂੰ 10 ਨਾਲ ਗੁਣਾ ਕਰਦੇ 150 ਬਣ ਗਏ ਉਹਨੇ ਜਪਜੀ ਸਾਹਿਬ ਦੇ ਪਾਠ ਕਰ 15 ਦਿਨਾਂ ਦੇ ਵਿੱਚ ਕਰਨੇ ਨੇ ਦਾ ਸਾਧ ਸੰਗਤ ਜੀ ਕਹਿਣਾ ਮਹਾਰਾਜ ਜੀ 7 ਵਜੇ ਅਨੇ ਸਤ ਵਚਨ ਕਹਿ ਕੇ ਮੰਨ ਲਿਆ ਭਾਈ ਸਾਧ ਸੰਗਤ ਜੀ ਪਾਠਾਂ ਦੀ ਹਾਜ਼ਰੀ ਲਗਾ ਲਈ ਸਾਧ ਸੰਗਤ ਜੀ ਹਰ ਬੰਦੇ ਨੂੰ ਤੁਹਾਡੀ ਚੜ੍ਹਦੀ ਕਲਾ ਪਸੰਦ ਨਹੀਂ ਤੁਸੀਂ ਜਾਣਦੇ ਹੀ ਹੋ ਤੁਸੀਂ ਕੋਈ ਨਵੀਂ ਚੀਜ਼ ਲਿਆਓ ਗੁਵੰਢ ਦੇ ਵਿੱਚ ਤੁਹਾਡੇ ਮਹੱਲੇ ਦੇ ਵਿੱਚ ਰੌਲਾ ਪੈ ਜਾਂਦਾ ਹੈ ਫਲਾਣੇ ਨੇ ਉਹ ਚੀਜ਼ ਲੱਤੀ ਹੈ ਕੋਈ ਖੁਸ਼ ਹੁੰਦਾ ਹੈ ਕੋਈ ਨਹੀਂ ਖੁਸ਼ ਹੁੰਦਾ ਦੇਖ ਕੇ ਕੋਈ ਤੁਹਾਡੇ ਤੋਂ ਸੜਦਾ ਹੈ ਤੁਸੀਂ ਕਹੋ ਸਾਰੇ ਮੇਰੀ ਚੀਜ਼ ਦੇਖ ਕੇ ਖੁਸ਼ ਹੋਣ ਇਹ ਨਹੀਂ ਹੋ ਸਕਦਾ 사త్సੰਗਤ ਜੀ ਇਸੇ ਤਰ੍ਹਾਂ ਹੀ ਭਾਈ ਮਹਾਪੁਰਜ ਜੀ ਕਹਿੰਦੇ ਭਾਈ ਗੁਰੂ ਕੋਲ ਦਾਤ ਦੇਵੇ 사త్సੰਗਤ ਜੀ ਮਹਾਪੁਰਜ ਕਹਿੰਦੇ ਭਾਈ ਗੁਰੂ ਕੋਈ ਦਾਤ ਦੇਵੇ ਨਾ ਉਹਦੇ ਨਾਲ ਉਸ ਦਾ ਨੇਮ ਵਧਾ ਕੇ ਜੋ ਤੈਨੂੰ ਦਾਤ ਮਿਲੀ ਹੈ ਉਸ ਨੂੰ ਵਰ ਲੱਗ ਜਾਏਗਾ ਸਾ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫੁਰਮਾਨ ਹੈ ਤਨ ਤਨ ਜੈ ਤਿਉ ਕੋ ਦਿਓ ਤਾਂ ਸਿਉ ਨਹਿ ਨਕੀ ਸਾ ਸੰਗਤ ਜੀ ਮਹਾਂਪੁਰਖ ਕਹਿੰਦੇ ਉਸ ਦੇ ਨਾਲ ਨੇਮ ਵਧਾ ਪਾਈ ਇੱਕ ਸੱਜਣ ਨੇ ਮਕਾਨ ਬਣਾਇਆ 1 ਕਰੋੜ ਤੋਂ 2 ਕਰੋੜ ਦਾ ਸਾ ਸੰਗਤ ਜੀ ਬਾਬਾ ਜੀ ਕੋਲ ਆ ਕੇ ਕਹਿੰਦਾ ਬਾਬਾ ਜੀ ਮੈਂ ਮੈਂ ਉਸ ਦਾ ਤਮਾਨ ਗੱਜ ਵੱਜ ਕੇ ਮਹੂਰਤ ਕਰਨਾ ਹੈ ਰਾਜਿਆਂ ਦੇ ਵਗ ਸਾਧ ਸੰਗਤ ਜੀ ਪੂਰਨ ਬ੍ਰਹਮ ਗਿਆਨੀ ਸੰਤ ਪਾਪਾ ਅਜੀਤ ਸਿੰਘ ਜੀ ਨੇ ਵਚਨ ਕੀਤੇ ਭਾਈ ਸਾਲ ਦੋ ਸਾਲ ਸਿੰਪਲ ਹੋ ਕੇ ਕੱਟ ਲੈ ਪੰਜ 10 ਬੰਦੇ ਬੁਲਾ ਕੇ ਸੁਖਨੀ ਸਾਹਿਬ ਦਾ ਪਾਠ ਕਰਾ ਲੋ ਵੱਡਾ ਪ੍ਰੋਗਰਾਮ ਨਹੀਂ ਕਰਨਾ ਹਰ ਕੋਈ ਨਹੀਂ ਬਰਦਾਸ਼ਤ ਕਰਦਾ ਫਿਰ ਸਾਲ 1.5 ਸਾਲ ਪਹਿਲਾਂ ਸਾਧ ਸੰਗਤ ਜੀ ਮਹਾਂਪੁਰਸ਼ ਨੇ ਬਚਨ ਕੀਤੇ ਭਾਈ ਹਰ ਕੋਈ ਇਹ ਚੀਜ਼ ਨੂੰ ਨਮੀ ਖੁਡੀਆਂ ਖੁਸ਼ੀਆਂ ਨੂੰ ਬਰਦਾਸ਼ਤ ਨਹੀਂ ਕਰਦਾ ਫਿਰ ਸਾਲ 1.5 ਸਾਲ ਬਾਅਦ ਤੁਸੀਂ ਪ੍ਰੋਗਰਾਮ ਕਰ ਲਿਆ ਸਾਲ 1.5 ਸਾਲ ਮਹਾਂਪੁਰਸ਼ ਕਹਿੰਦੇ ਭਾਈ ਪਹਿਲਾਂ ਬਾਣੀ ਦਾ ਇਹਨੇ ਪਾਠ ਜਪਜੀ ਸਾਹਿਬ ਦਾ ਪਹਿਰਾ ਲਗਾਓ ਤੁਸੀਂ ਫਿਰ 10 ਤੋਂ 20 ਲੱਖ ਦੀ ਜਗ੍ਹਾ ਦੇ ਵਿੱਚ ਰਹਿਣ ਵਾਲੇ ਅਜ ਕੋਰੋਨਾ ਵਿੱਚ ਰਹਿਣ ਵਿੱਚ ਇੱਕਦਮ ਵੜਨ ਲੱਗੇ ਹੋ ਇਸ ਇਹ ਦੁਨੀਆ ਹੈ ਭਾਈ ਇਹ ਸੰਸਾਰ ਹੈ ਗੁਰੂ ਮਹਾਰਾਜ ਜੀ ਕਹਿਣਾ ਜਿਹੜੇ ਦਾਤ ਦਿੰਦਾ ਹੈ ਉਸ ਦਾ ਨੇਮ ਵਧਾ ਉਹ ਤੇਰੀ ਦਾਤ ਨੂੰ ਵਾੜ ਲੱਗ ਜਾਵੇਗੀ ਸਾਧ ਸੰਗਤ ਜੀ ਮਹਾਪੁਰਸ਼ਾਂ ਜੀ ਨੇ ਪਾਏ ਵਚਨ ਕੀਤੇ ਕਹਿੰਦੇ ਭਾਈ ਜਦੋਂ ਵੀ ਤੁਸੀਂ ਕੋਈ ਨਵੀਂ ਚੀਜ਼ ਲੈਂਦੇ ਹੋ ਨਾ ਸਾਧ ਸੰਗਤ ਜੀ ਤਾਂ ਸੁਖ ਕੇ ਜਿੰਨੇ ਦਿੱਤੀ ਜ ਹੈ ਉਹਨੂੰ ਸੁੱਖ ਕੇ ਉਸਦੇ ਉਹਨੇ ਪਾਠ ਵਧਾ ਦੋ ਵਾਹਿਗੁਰੂ ਜੀ ਉਸਦੇ ਵਿੱਚ ਵਾਧਾ ਕਰਨਗੇ ਸਾਧ ਸੰਗਤ ਜੀ ਤੁਹਾਨੂੰ ਉਹ ਚੀਜ਼ ਦੀ ਕੋਈ ਗਲਤ ਵਸੇ ਨਹੀਂ ਹੋਵੇਗਾ ਸਾਧ ਸੰਗਤ ਜੀ ਇਦਾਂ ਕਰਨ ਦੇਣਾ ਜੇ ਤੁਸੀਂ ਮਹਾਂਪੁਰਸ਼ਾਂ ਜੀ ਦੇ ਸਤਿ ਵਚਨ ਕਹਿ ਕੇ ਮੰਨ ਲੈਂਦੇ ਹੋ ਤੁਹਾਡੀ ਜ਼ਿੰਦਗੀ ਸਫਲ ਹੋ ਜਾਵੇਗੀ ਸਾਧ ਸੰਗਤ ਜੀ ਐਸੀ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫੁਰਮਾਨ ਹੈ ਤਨ ਤਨ ਜੈ ਤਿਉਂ ਕੋ ਦਿਓ ਤਾਂ ਸਿਉ ਨਹਿ ਨਕੀ ਕਹਿ ਨਾਨਕ ਨਰ ਬਾਵਰੇ ਅਬ ਕਿਉ ਡੌਲਤ ਦੀਨਾ ਸਾ ਸੰਗ ਜੀ ਐਸੇ ਤਰਾਈ ਭਾਈ ਕਹਿੰਦੇ ਆ ਕਹਿੰਦੇ ਭਾਈ ਜੇ ਤੂੰ ਇਸ ਤਰ੍ਹਾਂ ਕਰੇਂਗਾ ਨਾ ਕਦੇ ਵੀ ਤੇ ਰਿੰਚੀ ਜੀ ਨੂੰ ਬੁਰੀ ਨਜ਼ਰ ਨਹੀਂ ਲੱਗੇਗੀ ਤੋ ਇਸ ਤਰ੍ਹਾਂ ਕਰਕੇ ਤੇ ਦੇਖ ਤੇਰੇ ਸਾਰਾ ਜੋ ਵੀ ਕੋਈ ਚੂ ਚੀਜ਼ ਨਮੀ ਖਰੀਗੇ ਨਾ ਉਸ ਦੇ ਵਿੱਚ ਵਾਦਾ ਹੀ ਵਾਦਾ ਹੋਵੇਗਾ ਸਾਧ ਸੰਗਤ ਜੀ ਕਦੇ ਉਸ ਜੀ ਦਾ ਨੁਕਸਾਨ ਨਹੀਂ ਹੋਵੇਗਾ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫਰਮਾਨ ਹੈ ਤਨ ਤਨ ਸੰਪੇ ਸੁਖ ਦਿਓ ਅਰਜੈ ਨੀਕੇ ਤਾਵ ਤਨ ਤਨ ਸੰਪੇ ਸੋ ਦਿਓ ਹਰ ਜਨ ਕੇ ਤਾਮ ਕਹਿ ਨਾਨਕ ਸੁਨ ਰੇ ਮਨਾ ਸਿਮਰਤ ਕਹਿ ਨਾਮ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਤੁਸੀਂ ਜਾਣਦੀ ਹੋ ਜਦੋਂ ਵੀ ਕੋਈ ਮਾਂ ਪਰਸ਼ਾਂਜੀ ਰੇ ਕੋ ਆਪਣਾ ਦੁੱਖ ਦਰਦ ਲੈ ਕੇ ਜਾਂਦਾ ਹੈ ਤਾਂ ਸਾਧ ਸੰਗਤ ਜੀ ਮਹਾਪੁਰਸ਼ੀ ਸਾਰਿਆਂ ਦੇ ਕੰਮ ਸਵਾਰ ਦਿੰਦੇ ਨੇ ਸਾਧ ਸੰਗਤ ਜੀ ਸਾਰਿਆਂ ਦੇ ਦੁਖੜੇ ਦੂਰ ਕਰ ਦਿੰਦੇ ਨੇ ਸਾਧ ਸੰਗਤ ਜੀ ਬਹੁਤ ساری ਸੰਗਤ ਇਦਾਂ ਹੀ ਜਿਨ੍ਹਾਂ ਨੇ ਕਦੀ ਉਹਨਾਂ ਦੀ ਮਹਾਪੁਰਸ਼ਾਂ ਦੀ ਸੰਤਾਂ ਦੀ ਸੰਗਤ ਨਹੀਂ ਕੀਤੀ ਹੁੰਦੀ ਉਹਨਾਂ ਨੂੰ ਗਿਆਨ ਨਹੀਂ ਹੁੰਦਾ ਉਹ ਬਹੁਤ ਜ਼ਿਆਦਾ ਸਵਾਲ ਜਵਾਬ ਕਰਦੇ ਹਨ ਤਾਂ ਸਾਧ ਸੰਗਤ ਜੀ ਉਹ ਹਮੇਸ਼ਾ ਜਦੋਂ ਉਹ ਸਵਾਲ ਜਵਾਬ ਕਰਦੇ ਹਨ ਵਚਨ ਲੈ ਵੀ ਲੈਂਦੇ ਹਨ ਤੇ ਪੂਰੇ ਵੀ ਨਹੀਂ ਕਰਦੇ ਸਾਤਸੰਗਤ ਜੀ ਉਹ ਜ਼ਿੰਦਗੀ ਦੇ ਵਿੱਚ ਧੋਖੇ ਹੀ ਖਾਂਦੇ ਹਨ ਉਹਨਾਂ ਦਾ ਕੋਈ ਕੰਮ ਵੀ ਸਿਰੇ ਨਹੀਂ ਲੱਗਦਾ ਸਾਤਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਜੇ ਤੁਸੀਂ ਮਹਾਪੁਰਸ਼ ਜੀ ਤੋਂ ਵਚਨ ਲੈਂਦੇ ਹੋ ਨਾ ਤਾਂ ਸਾਤਸੰਗਤ ਜੀ ਵਚਨ ਲੈ ਕੇ ਮੰਨਣੇ ਪੈਂਦੇ ਨੇ ਨਹੀਂ ਤੇ ਵਚਨ ਲਵੋ ਨਾ ਜੇ ਵਚਨ ਲੈਣੇ ਆ ਤਾਂ ਉਸ ਨੂੰ ਮੰਨ ਲਿਆ ਕਰੋ ਸਾਤਸੰਗਤ ਜੀ ਮਹਾਪੁਰਸ਼ਾਂ ਜੀ ਦੀ ਬਹੁਤ ਕਿਰਪਾ ਹੈ ਅੱਜ ਵੀ ਸੰਗਤਾਂ ਉਹਨਾਂ ਨੂੰ ਜੋ ਸੱਚੇ ਮਨ ਦੇ ਨਾਲ ਤੇ ਆਉਂਦੀਆਂ ਨੇ ਤਾਂ ਸਾਧ ਸੰਗਤ ਜੀ ਮਹਾਂਪੁਰਸ਼ ਜੀ ਅੱਜ ਵੀ ਉਹਨਾਂ ਦੇ ਗਰਜ ਇਦਾਂ ਹੀ ਆਸ ਕਰਦੇ ਨੇ ਗੱਲ ਇੱਕ ਵਾਰ ਸੱਚੇ ਮਨ ਦੇ ਨਾਲ ਇਕਾਗਰ ਜਿਤ ਹੋ ਕੇ ਵਾਹਿਗੁਰੂ ਨੂੰ ਯਾਦ ਕਰਨ ਦੀ ਸਾਧ ਸੰਗਤ ਜੀ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੇ ਚੋਲੇ ਵਿੱਚ ਖੁਸ਼ੀਆਂ ਪਾ ਦਿੰਦੇ ਹਨ ਸਾਸੰਗਤ ਜੀ ਹੋ ਸਕਦਾ ਹੈ ਰੋਜ ਵਾਹਿਗੁਰੂ ਜੀ ਦਾ ਨਾਮ ਜਪਿਆ ਕਰੋ ਬਾਣੀ ਪੜਿਆ ਕਰੋ ਸਾਸੰਗਤ ਜੀ ਮਹਾਂਪੁਰਜ ਜੀ ਕਹਿੰਦੇ ਨੇ ਪਾਈ ਨਾਨਕ ਦੁਖੀਆ ਸਭ ਸੰਸਾਰ ਇਹ ਦੁਨੀਆ ਸਾਰੀ ਦੁਖੀ ਤੇ ਦੁਖੀ ਬੈਠੀ ਹੈ ਜੋ ਬਾਣੀ ਦਾ ਲੜ ਫੜ ਲਵੇਗਾ ਉਹ ਜਿੰਦਗੀ ਦੇ ਵਿੱਚ ਤਰ ਜਾਵੇਗਾ ਉਸ ਦੀ ਜ਼ਿੰਦਗੀ ਦੇ ਵਿੱਚ ਸਾਰੀਆਂ ਭੁੱਖਾ ਮੁੱਕ ਜਾਣਗੀਆਂ ਸਾਸੰਗਤ ਜੀ ਕਹਿੰਦੀਆਂ ਨੇ ਪਾਈ ਦੁੱਖ ਵੇਲੇ ਅਰਦਾਸ ਕਰਨੀ ਹੈ ਹਲ ਵੇਲੇ ਸਿਮਰਨ ਕਰਨਾ ਹੈ ਤੇ ਸੁਖ ਵੇਲੇ ਸ਼ੁਕਰਾਨਾ ਕਰਨਾ ਹੈ ਜਦੋਂ ਅਸੀਂ ਵਾਹਿਗੁਰਜੀ ਦਾ ਸੁਖ ਵੇਲੇ ਸ਼ੁਕਰਾਨਾ ਕਰਦੇ ਹਾਂ ਤਾਂ ਸਾਧ ਸੰਗਤ ਜੀ ਜਦੋਂ ਵੀ ਸਾਡੇ ਤੇ ਕਦੀ ਕੋਈ ਦੁੱਖ ਆਉਂਦਾ ਹੈ ਤਾਂ ਵਾਹਿਗੁਰਜੀ ਸਾਡੇ ਦੁੱਖਾਂ ਨੂੰ ਛੋਟਾ ਕਰਕੇ ਕੱਟ ਦਿੰਦੇ ਹਨ ਉਹ ਹਰ ਟਾਈਮ ਆਪਣੇ ਭਗਤਾਂ ਦੇ ਅੰਗ ਸੰਗ ਸਹਾਈ ਹੁੰਦੇ ਹਨ ਸਾਸੰਗਤ ਜੀ ਜੇ ਤੁਸੀਂ ਰੋਜ਼ ਰੁਟੀਨ ਬਣਾ ਲਓਗੇ ਵਾਹਿਗੁਰਜੀ ਦਾ ਪਾਠ ਕਰਨ ਦੀ ਇੱਕ ਸਮਾਂ ਰੱਖ ਲਓਗੇ ਤਾਂ ਤੁਸੀਂ ਦੇਖਣਾ ਸਾਸੰਗਤ ਜੀ ਜਦੋਂ ਤੁਸੀਂ ਹਰ ਰੋਜ਼ ਵਾਹਿਗੁਰਜੀ ਦਾ ਨਾਮ ਜਪੋਗੇ ਇੱਕ ਦਿਨ ਇਦਾਂ ਹੋਵੇਗਾ ਕਿ ਤੁਹਾਡੇ ਤੋਂ ਨਾਮ ਨਹੀਂ ਜਪਿਆ ਜਾਵੇਗਾ ਉਸ ਦਿਨ ਵਾਹਿਗੁਰਜੀ ਤੁਹਾਨੂੰ ਆਪ ਆਵਾਜ਼ ਲਗਾਉਣਗੇ ਤੁਹਾਨੂੰ ਖਿੱਚ ਹੋਵੇਗੀ ਕਿ ਹਾਂ ਮੈਂ ਅੱਜ ਵਾਹਿਗੁਰਜੀ ਦਾ ਨਾਮ ਨਹੀਂ ਜਪਿਆ ਸਾਤ ਸੰਗਤ ਜੀ ਇਹ ਪਰਤਖ ਹੁੰਦੇ ਆਏ ਨੇ ਇਹ ਸਭ ਨਾਲ ਹੁੰਦੇ ਨੇ ਤੁਸੀਂ ਵੀ ਇੱਕ ਵਾਰ ਜੇ ਸੱਚੇ ਮਨ ਨਾਲ ਆਉਂਗੇ ਤਾਂ ਤੁਹਾਡੇ ਨਾਲ ਵੀ ਇਦਾਂ ਦੇ ਪਰਤਖ ਸਾਤ ਸੰਗਤ ਜੀ ਹੁੰਦੇ ਨੇ ਤੁਸੀਂ ਇਹ ਵੀ ਇੱਕ ਵਾਰ ਸੱਚੇ ਮਨ ਦੇ ਨਾਲ ਯਾਦ ਕਰਕੇ ਦੇਖੋ ਸਾਤ ਸੰਗਤ ਜੀ ਇਹ ਸੀ ਆਪਣੀ ਅੱਜ ਦੀ ਕਥਾ ਸਾਤ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵੱਲ ਲਿਖ ਕੇ ਹਾਜ਼ਰੀ ਲਗਾਉਣਾ ਜੀ ਸਾਧ ਸੰਗਤ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਪ੍ਰਿਆਹਤ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ੋਰ ਕਰਨਾ ਜੀ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਰਿਸ਼ਤੇਦਾਰਾਂ ਨੂੰ ਸਾਧ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਕੋਈ ਗੁਰੂ ਵਾਲਾ ਬਣ ਸਕੇ ਕਿ ਗੁਰੂ ਦੇ ਚਰਨੀ ਲੱਗ ਸਕੇ ਸਾਧ ਸੰਗਤ ਜੀ 19 ਦੇ ਤੱਕ ਇਸ ਵੀਡੀਓ ਤੱਕ ਬਣੇ ਰਹਿਣਾ ਕੱਲ ਨੂੰ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਸਾਧ ਸੰਗਤ ਜੀ ਹੋਈਆਂ ਭੁੱਲਾਂ ਚੋਕਾਂ ਦੀ ਖਿਮਾ ਬਖਸ਼ਣੇ ਜੀ ਫਤੇ ਦਾ ਜਵਾਬ ਫਤੇ ਵਿੱਚ ਦੇਣਾ ਜੀ ਸਾਧ ਸੰਗਤ ਜੀ ਸੰਤਪਾਪਾ ਅਜੇ ਸਿੰਘ ਜੀ ਦਿਆਂ ਰੋਜ਼ ਨਮਿਆ ਨਮਿਆ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨੰਮੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲ ਸਕੇ ਸਤ ਸੰਗਤ ਜੀ ਹੋਈਆਂ ਪੁੱਲਣ ਚੁੱਕਾਂ ਦੀ ਕਿਮਾ ਬਖਸ਼ਣੀ ਜੀ ਫਤੇ ਦਾ ਜਵਾ ਫਤੇ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ